ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਇਨਫੋਰਮੇਸ਼ਨ ਵੀਡੀਓ। ਇਹਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਵੀਰ ਭਰਾ, ਜਿਵੇਂ ਆਪਾਂ ਕਹਿ ਦਈਏ ਕਿ ਆਪਣੇ ਹੁਣ ਇੰਡੀਅਨ ਵੀਰ ਭਰਾ ਕਹਿ ਦਈਏ ਜਾਂ ਕਿਸੇ ਵੀ ਹੋਰ ਕੰਟਰੀ ਬੰਗਲਾਦੇਸ਼ ਦੇ ਕਹਿ ਦਈਏ, ਇਹ ਪੈਲੀਆਂ 'ਚ ਕੰਮ ਕਰਦੇ ਆ, ਆਪਾਂ ਕਹਿ ਦਈਏ ਕਿ ਖੇਤੀਬਾੜੀ ਦਾ ਕੰਮ ਕਰਦੇ ਆ, ਤੇ ਉਹ ਟਾਈਮ ਨਾਲ ਫ੍ਰੀ ਹੋ ਜਾਂਦੇ ਆ, ਤੇ ਉਹ ਉਸ ਤੋਂ ਬਾਅਦ ਜੇਕਰ ਪਾਰਟ ਟਾਈਮ ਕੋਈ ਜੋਬ ਲੱਭਦੇ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਕੁਝ ਪਾਰਟ ਟਾਈਮ ਜੋਬਾਂ ਹੈਗੀਆਂ ਵਾ, ਤੁਸੀਂ ਕਿੱਦਾਂ ਸ਼ੁਰੂ ਕਰ ਸਕਦੇ, ਕਿੱਦਾਂ ਤੁਸੀਂ ਅਪਲਾਈ ਕਰ ਸਕਦੇ, ਸਾਰੇ ਟੌਪਿਕਾਂ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਤਾਂ ਸਾਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੀ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਜਿਵੇਂ ਕਿ ਵੀਰ ਭਰਾ ਕਿਉਂਕਿ ਨਾਰਮਲੀ ਗੱਲ Italy ਵਿੱਚ ਜਦੋਂ ਗਰਮੀਆਂ ਹੁੰਦੀਆਂ ਵਾ, ਉਦੋਂ ਜਿਹੜਾ ਵਾ ਖੇਤੀਬਾੜੀ ਵਾਲਾ ਕੰਮ ਵਾ ਉਹ ਟਾਈਮ ਨਾਲ ਸ਼ੁਰੂ ਕਰਕੇ, ਜਿਵੇਂ ਕਿ ਸਵੇਰੇ 4 ਵਜੇ ਸ਼ੁਰੂ ਕਰਕੇ 12-1 ਵਜੇ ਤੱਕ ਜਿਹੜਾ ਵਾ ਉਹ ਫ੍ਰੀ ਕਰ ਦਿੰਦੇ ਆ ਬੰਦੇ ਨੂੰ, ਕਿਉਂਕਿ ਬਾਅਦ 'ਚ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ, ਜਿਸ ਕਰਕੇ ਟਾਈਮ ਨਾਲ ਹੀ ਫ੍ਰੀ ਕਰ ਦਿੰਦੇ ਆ ਕਿ 8-9 ਘੰਟੇ ਲਵਾ ਕੇ ਉਹ ਬੰਦੇ ਦੇ, ਤੇ ਉਸ ਤੋਂ ਬਾਅਦ ਬੰਦਾ ਫ੍ਰੀ ਹੁੰਦਾ ਵਾ। ਕੋਈ ਇੰਡੀਅਨ ਭਰਾ ਆਪਣਾ ਵੀਰ ਭਰਾ ਹੋ ਗਿਆ ਜਿਹੜਾ ਕਿ ਉਸ ਤੋਂ ਬਾਅਦ ਪਰ ਪਾਰਟ ਟਾਈਮ ਕੋਈ ਜੋਬ ਲੱਭਦਾ ਵਾ, ਜਿੱਦਣ ਉਹਦਾ ਜੀਅ ਕਰੇ ਪਰ ਉੱਦਣ ਉਹ ਕੰਮ ਕਰੇ, ਜਿੱਦਣ ਉਹਦਾ ਜੀਅ ਨਾ ਕਰੇ ਉੱਦਣ ਉਹ ਨਾ ਕੰਮ ਕਰੇ। ਇੱਦਾਂ ਦੀ ਕੋਈ ਜੋਬ ਉਹਨੂੰ ਆਸਾਨੀ ਨਾਲ ਨਹੀਂ ਲੱਭਦੀ। ਤੇ ਇਹਦੇ ਬਾਰੇ ਆਪਾਂ ਗੱਲ ਕਰਾਂਗੇ ਕਿ ਉਹ ਕਿਹੜੀ ਜੋਬ ਹੈਗੀ ਆ ਜਿਹਦੇ ਵਿੱਚ ਤੁਸੀਂ ਜਿੱਦਾਂ ਤੁਹਾਡਾ ਜੀਅ ਕਰੇ, ਜਿੱਦਾਂ ਤੁਹਾਡਾ ਟਾਈਮ ਲੱਗੇ ਤੁਸੀਂ ਕੰਮ ਕਰ ਸਕੋ, ਜਿੱਦਾਂ ਤੁਹਾਡਾ ਟਾਈਮ ਨਾ ਲੱਗੇ ਜਾਂ ਤੁਹਾਡਾ ਜੀਅ ਨਾ ਕਰੇ ਤੁਸੀਂ ਕੰਮ ਨਾ ਕਰੋ। ਉਹ ਆਪਾਂ ਕਹਿ ਦਈਏ ਕਿ ਪਾਰਟ ਟਾਈਮ ਜੋਬ ਆ ਇਹ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਹੁਣ। ਇਹ ਜੋਬ ਆਪਾਂ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਜੇ। ਹੁਣ ਤੁਹਾਨੂੰ ਮੈਂ ਦੱਸਦਾ, ਜਿਵੇਂ ਹੁਣ ਇਹ ਇੰਡੀਆ ਇੱਥੇ ਜਿੱਥੇ ਅਸੀਂ ਇਸ ਟਾਈਮ 'ਤੇ ਰਹਿ ਰਹੇ ਹਾਂ, ਸਾਡੇ ਸ਼ਹਿਰ ਦੇ ਵਿੱਚ ਇਹ ਕੰਮ ਹੈਗਾ ਵਾ। ਤੁਹਾਨੂੰ ਮੈਂ ਦੱਸਦਾ ਕੰਮ ਕਿਹੜਾ। ਪਹਿਲਾਂ ਇਹ ਕੰਮ ਹੈਗਾ ਡਿਲੀਵਰੀ ਦਾ, ਫੂਡ ਡਿਲੀਵਰੀ। ਆਪਾਂ delivery man ਬਣਨਾ ਆਪਾਂ, ਅਤੇ ਆਪਾਂ ਜਿਹੜਾ ਵਾ ਫੂਡ ਡਿਲੀਵਰ ਕਰਨਾ ਵਾ, ਠੀਕ ਆ। ਪਰ ਇਹ ਨਹੀਂ ਕਿ ਤੁਸੀਂ ਕਿਸੇ ਜਾਂ ਪੀਜ਼ੇ ਵਾਲੇ ਨਾਲ ਗੱਲ ਕਰਕੇ ਤੁਸੀਂ ਡਾਇਰੈਕਟ ਸਿੱਧਾ ਉਹ ਬੰਦੇ ਨਾਲ ਲੱਗਣਾ ਵਾ, ਉਹ ਬੰਦੇ ਨਾਲ ਨਹੀਂ ਤੁਸੀਂ ਲੱਗਣਾ। ਤੁਸੀਂ ਔਨਲਾਈਨ ਅਪਲਾਈ ਕਰਨਾ ਵਾ, ਤੁਸੀਂ ਐਪ ਦੇ ਰਾਹੀਂ ਕੰਮ ਕਰਨਾ ਵਾ। ਐਪ ਮਤਲਬ ਕਿ ਜਿਵੇਂ ਆਪਣੇ ਇੰਡੀਆ ਵਿੱਚ ਚੱਲਦਾ ਜ਼ੋਮੈਟੋ ਚੱਲਦਾ ਵਾ ਨਾ, ਇਸ ਤਰ੍ਹਾਂ ਤੁਸੀਂ ਇੱਥੇ ਵੀ ਐਪਾਂ ਚੱਲਦੀਆਂ ਵਾ, ਜਿਵੇਂ ਗਲੋਵੋ ਚੱਲਦਾ ਵਾ ਇੱਥੇ, ਜਸਟ ਈਟ ਚੱਲਦਾ ਵਾ, ਊਬਰ ਈਟ ਚੱਲਦਾ ਵਾ, ਡਿਲੀਵਰੂ ਚੱਲਦਾ ਵਾ। ਜਿਵੇਂ ਕਿ ਹੁਣ ਸਾਡੇ ਸ਼ਹਿਰ ਚੱਲਦਾ ਵਾ ਗਲੋਵੋ ਅਤੇ ਡਿਲੀਵਰੂ ਜ਼ਿਆਦਾ, ਪਰ ਗਲੋਵੋ ਚੱਲਦਾ ਵਾ ਇੱਥੇ, ਠੀਕ ਆ। ਤੁਸੀਂ ਹੁਣ ਆਪਣੇ ਜਿੱਥੇ ਤੁਸੀਂ ਰਹਿ ਰਹੇ ਹੋ, ਮਿਲਾਨ 'ਚ ਰਹਿ ਰਹੇ ਹੋ, ਨਾਪੋਲੀ 'ਚ ਰਹਿ ਰਹੇ ਹੋ, ਰੋਮ 'ਚ ਰਹਿ ਰਹੇ ਹੋ, ਜਨੋਵਾ 'ਚ ਰਹਿ ਰਹੇ, ਜਿੱਥੇ ਤੁਸੀਂ ਰਹਿ ਰਹੇ ਹੋ, ਤੁਸੀਂ ਪਹਿਲਾਂ ਲਾਗੇ ਬੰਨੇ ਚੈੱਕ ਕਰਨਾ, ਕਿਉਂਕਿ ਨੋਰਮਲੀ ਗੱਲ ਜਦੋਂ ਤੁਸੀਂ ਬਾਹਰ ਜਾਂਦੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਿਹੜਾ ਕੰਮ ਇੱਥੇ ਜ਼ਿਆਦਾ ਚੱਲਦਾ ਵਾ। ਤੁਸੀਂ ਜਿਹੜੇ ਤੁਸੀਂ ਬੈਗ ਜ਼ਿਆਦਾ ਵੇਖੋ, ਗਲੋਵੋ ਦੇ ਬੈਗ ਵੇਖੋਗੇ ਜ਼ਿਆਦਾ, ਮਤਲਬ ਕਿ ਗਲੋਵੋ ਦਾ ਕੰਮ ਜ਼ਿਆਦਾ ਵਾ। ਜੇਕਰ ਤੁਸੀਂ ਡਿਲੀਵਰੀ ਦੇ ਬੈਗ ਵੇਖੋ, ਡਿਲੀਵਰੀ ਦਾ ਕੰਮ ਜ਼ਿਆਦਾ ਵਾ। ਜੇਕਰ ਤੁਸੀਂ ਵੇਖੋਗੇ ਬੈਗ ਜਸਟ ਈਟ ਦੇ, ਤਾਂ ਜਸਟ ਈਟ ਦਾ ਕੰਮ ਜ਼ਿਆਦਾ ਵਾ ਇੱਥੇ।
ਜਿਹੜੇ ਸ਼ਹਿਰ 'ਚ ਤੁਸੀਂ ਰਹਿ ਰਹੇ ਹੋ। ਜੋ ਤੁਸੀਂ ਵੇਖਣਾ, ਤੁਸੀਂ ਗੂਗਲ 'ਤੇ ਨੋਰਮਲੀ ਗੱਲ ਅਪਲਾਈ ਆਪਾਂ ਲਿਖ ਦੇਣਾ ਵਾ ਗਲੋਵੋ, ਜਸਟ ਈਟ ਜਾਂ ਡਿਲੀਵਰੀ, ਜਿਹੜਾ ਤੁਸੀਂ ਕੰਮ ਕਰਨਾ ਚਾਹੁੰਦੇ ਹੋ। ਤੁਸੀਂ ਲਿਖਣਾ, ਨਾਲ ਲਿਖ ਦੇਣਾ ਵਾ ਰਾਈਡਰ, ਤੁਹਾਨੂੰ ਪਹਿਲਾ ਲਿੰਕ ਆ ਜਾਣਾ ਵਾ। ਲਿੰਕ 'ਤੇ ਕਲਿੱਕ ਕਰਕੇ ਤੁਸੀਂ ਆਪਣੇ ਡਾਕੂਮੈਂਟ ਸਬਮਿਟ ਕਰ ਦੇਣੇ ਆ, ਠੀਕ ਆ। ਅਤੇ ਉਸ ਤੋਂ ਬਾਅਦ ਤੁਹਾਨੂੰ ਹਫ਼ਤੇ ਹਫ਼ਤੇ ਕੁ ਬਾਅਦ ਤੁਹਾਨੂੰ ਮੇਲ ਆ ਜਾਂਦੀ ਉਹਨਾਂ ਦੀ ਕਿ ਤੁਸੀਂ ਆਪਣਾ ਜਿਹੜਾ ਵਾ ਜ਼ਾਈਨੋ, ਜਿਹੜਾ ਆਪਾਂ ਜਿਹਨੂੰ ਆਪਾਂ ਬੈਗ ਕਹਿ ਦਿੰਦੇ ਹਾਂ, ਉਹ ਔਡਰ ਕਰੋ। ਅਤੇ ਔਡਰ ਹੁੰਦਿਆਂ ਸਾਰ ਜਦੋਂ ਤੁਹਾਡਾ ਜ਼ਾਈਨੋ ਤੁਹਾਡੇ ਕੋਲ ਪਹੁੰਚ ਜਾਊਗਾ, ਤੁਹਾਡੇ ਕੋਲ ਤੁਹਾਡਾ ਬੈਗ ਪਹੁੰਚ ਜਾਊਗਾ, ਤੁਸੀਂ ਕੰਮ ਜਿਹੜਾ ਸਟਾਰਟ ਕਰ ਸਕਦੇ ਜੇ, ਠੀਕ ਆ। ਫਿਰ ਤੁਸੀਂ ਉਹ ਜਿਹੜਾ ਬੈਗ ਔਡਰ ਕਰਨਾ ਹੁੰਦਾ, 25-30 ਹਜ਼ਾਰ ਦਾ ਬੈਗ ਹੁੰਦਾ ਵਾ, ਅਤੇ ਉਹ ਤੁਸੀਂ ਔਡਰ ਕਰੋ ਅਤੇ ਉਸ ਤੋਂ ਬਾਅਦ ਤੁਹਾਡਾ ਜਦੋਂ ਔਡਰ ਆ ਜਾਂਦਾ ਵਾ, ਤੁਸੀਂ ਕੰਮ ਜਿਹੜਾ ਵਾ ਉਹ ਸ਼ੁਰੂ ਕਰ ਸਕਦੇ ਜੇ। ਪਰ ਹੁਣ ਕਈ ਵੀ ਭਰਾਵਾਂ ਦੇ ਸਵਾਲ ਹੋਣੇ ਇਹਦੇ ਵਿੱਚ ਕਿ ਸਾਡੇ ਕੋਲ ਤਾਂ ਲਾਇਸੈਂਸ ਨਹੀਂ ਹੈਗਾ, ਅਸੀਂ ਲਾਇਸੈਂਸ ਤੋਂ ਬਿਨਾਂ ਕੰਮ ਕਿਵੇਂ ਕਰਾਂਗੇ? ਸਾਨੂੰ ਡਾਕੂਮੈਂਟ ਆਪਾਂ ਜਿਵੇਂ ਗੱਡੀ ਦੇ ਡਾਕੂਮੈਂਟ, ਸਾਡੇ ਕੋਲ ਗੱਡੀ ਨਹੀਂ ਹੈਗੀ, ਗੱਡੀ ਤੋਂ ਬਿਨਾਂ ਕੰਮ ਕਿਵੇਂ ਕਰਾਂਗੇ? ਸਾਡੇ ਕੋਲ ਸਕੂਟੀ ਨਹੀਂ, ਸਕੂਟੀ ਤੋਂ ਬਿਨਾਂ ਕਿਵੇਂ ਕੰਮ ਕਰਾਂਗੇ? ਇਹਦਾ ਵੀ ਹੱਲ ਹੈਗਾ ਵਾ। ਤੁਸੀਂ ਜਦੋਂ ਅਪਲਾਈ ਕਰਨੀ ਆ ਜਿਹੜੀ, ਅਪਲਾਈ ਕਰਦੇ ਵਕਤ ਤੁਸੀਂ ਉਹ ਤੁਹਾਨੂੰ ਪੁੱਛਦੇ ਤੁਸੀਂ ਕੰਮ ਕਿਹਤੇ ਕਰਨਾ ਚਾਹੁੰਦੇ ਹੋ। ਤੁਸੀਂ ਉਹ ਲਿਖ ਦਿਓ ਕਿ ਮੈਂ ਕੰਮ ਕਰਨਾ ਚਾਹੁੰਦਾ ਸਾਈਕਲ ਦੇ ਉੱਤੇ, ਠੀਕ ਆ। ਸਾਈਕਲ ਦੀ ਆਪਸ਼ਨ ਵੀ ਆਉਂਦੀ ਹੈ, ਤੁਸੀਂ ਸਾਈਕਲ 'ਤੇ ਵੀ ਕੰਮ ਕਰ ਸਕਦੇ। ਹੁਣ ਸਾਈਕਲ ਵੀ ਦੋ ਪ੍ਰਕਾਰ ਦੇ, ਇੱਕ ਨੋਰਮਲੀ ਸਾਈਕਲ ਵਾ, ਇੱਕ ਹੈਗਾ ਸਾਈਕਲ ਜਿਹੜਾ ਇਲੈਕਟ੍ਰੋਨਿਕ ਹੁੰਦਾ ਵਾ, ਜਿਹੜਾ ਬੈਟਰੀ ਨਾਲ ਚੱਲਦਾ ਵਾ। ਜਿਵੇਂ ਸਕੂਟਰੀ ਹੁੰਦੀ ਹੈ, ਸੇਮ ਸਕੂਟਰੀ ਵਾਂਗੂ ਹੁੰਦਾ ਵਾ, ਉਨੀ ਕੁ ਸਪੀਡ ਹੁੰਦੀ ਸਕੂਟਰੀ ਦੀ 50-60, ਉਨੀ ਸਪੀਡ ਉਹਦੀ ਸਾਈਕਲ ਦੀ ਹੁੰਦੀ ਆ, ਪਰ ਉਹਦੇ ਵਾਸਤੇ ਤੁਹਾਨੂੰ ਲਾਇਸੈਂਸ ਦੀ ਲੋੜ ਨਹੀਂ ਹੁੰਦੀ, ਠੀਕ ਆ। ਜੇਕਰ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ, ਫਿਰ ਤੁਸੀਂ ਸਾਈਕਲ 'ਤੇ ਕੰਮ ਕਰ ਸਕਦੇ ਜੇ। ਇੱਕ ਵਾਰੀ ਤੁਸੀਂ ਸਾਈਕਲ ਲਿਆ, ਉਸ ਤੋਂ ਬਾਅਦ ਨਾ ਤੁਹਾਨੂੰ ਉਹਦੀ ਇੰਸ਼ੋਰੈਂਸ ਕਰਾਉਣ ਦੀ ਲੋੜ ਆ, ਬਸ ਬੈਟਰੀ ਚਾਰਜ ਕਰੋ ਅਤੇ ਆਪਣਾ ਜਿਹੜਾ ਵਾ ਕੰਮ ਸ਼ੁਰੂ ਕਰੋ। ਇਹ ਪਾਰਟ ਟਾਈਮ ਜੋਬ ਦੀ ਮੈਂ ਗੱਲ ਕਰ ਰਿਹਾ ਵਾਂ। ਹੁਣ ਕਈ ਵੀਰ ਭਰਾ ਕਹਿੰਦੇ ਹੋਣਗੇ ਕਿ ਹਾਂ, ਅਸੀਂ ਪੜ੍ਹੇ ਲਿਖੇ ਨਹੀਂ, ਅਸੀਂ ਘਰ ਕਿਵੇਂ ਲੱਭਾਂਗੇ, ਸਾਨੂੰ ਐਡਰੈਸ ਕਿਵੇਂ ਪਤਾ ਲੱਗੂਗਾ? ਇਹ ਸਾਰਾ ਕੁਝ ਤੁਹਾਨੂੰ ਐਪ ਦੇ ਰਾਹੀਂ ਹੀ ਦੱਸਿਆ ਜਾਂਦਾ ਵਾ। ਜਿਹੜੀ ਐਪ ਤੁਸੀਂ ਡਾਊਨਲੋਡ ਕਰਦੇ ਜਦੋਂ ਤੁਹਾਡਾ ਕੰਮ ਸ਼ੁਰੂ ਹੋ ਜਾਂਦਾ ਵਾ। ਜਿਵੇਂ ਤੁਸੀਂ ਘਰੇ ਬੈਠੇ ਜੇ ਇਸ ਟਾਈਮ, ਤੁਹਾਨੂੰ ਔਡਰ ਆਇਆ ਵਾ ਮੈਕਡੋਨਲਡਸ ਲਾ ਲਓ ਜਾਂ ਕੋਈ ਪੀਜ਼ੇ ਵਾਲੇ ਤੋਂ ਔਡਰ ਆਇਆ ਵਾ, ਤੁਹਾਨੂੰ ਉਹਨਾਂ ਨੇ ਐਡਰੈਸ ਦੇਣਾ ਕਿ ਆਹ ਪੀਜ਼ੇ ਵਾਲੇ ਦਾ ਐਡਰੈਸ ਵਾ ਅਤੇ ਆਹ ਤੁਹਾਡੇ ਔਡਰ ਦਾ ਨਾਮ ਆ, ਮਤਲਬ ਕਿ ਨੰਬਰ ਵਾ ਔਡਰ ਦਾ। ਜਿਵੇਂ ਤੁਹਾਡੇ ਔਡਰ ਦਾ ਨੰਬਰ ਹੋਇਆ 295, ਤੁਹਾਡੇ ਔਡਰ ਦਾ ਨੰਬਰ ਹੋਇਆ, ਠੀਕ ਆ। ਤੁਸੀਂ ਜਾਣਾ ਵਾ ਉੱਥੇ, ਤੁਸੀਂ ਕਲਿੱਕ ਕਰਨਾ ਵਾ ਐਡਰੈਸ ਦੇ ਉੱਤੇ, ਤਾਂ ਆਟੋਮੈਟਿਕਲੀ ਤੁਹਾਡਾ ਜਿਹੜਾ ਐਪ ਦੇ ਰਾਹੀਂ ਤੁਹਾਡਾ ਜਿਹੜਾ ਵਾ ਮੈਪ ਓਪਨ ਹੋ ਜਾਣਾ ਵਾ। ਤੁਸੀਂ ਮੈਪ 'ਤੇ ਕਲਿੱਕ ਕਰਕੇ ਅਤੇ ਉੱਥੇ ਪਹੁੰਚ ਜਾਣਾ ਵਾ ਰੈਸਟੋਰੈਂਟ ਦੇ ਉੱਤੇ। ਰੈਸਟੋਰੈਂਟ 'ਤੇ ਜਾ ਕੇ ਆਪਣਾ ਨੰਬਰ ਵਿਖਾ ਦੇਣਾ ਕਿ ਮੇਰੇ ਔਡਰ ਦਾ ਨੰਬਰ ਹੈਗਾ 295। ਉਹਨਾਂ ਨੇ ਤੁਹਾਨੂੰ 295 ਨੰਬਰ ਔਡਰ ਦੇ ਦੇਣਾ ਵਾ। ਤੁਸੀਂ ਉਹਨੂੰ ਬੈਗ ਵਿੱਚ ਰੱਖਣਾ ਵਾ, ਸਾਈਕਲ ਫੜਨਾ ਵਾ ਅਤੇ ਉੱਥੇ ਐਪ ਦੇ ਵਿੱਚ ਕਲਿੱਕ ਕਰ ਦੇਣਾ ਕਿ ਪਿਕਅਪ ਕਰ ਲਿਆ ਮੈਂ ਔਡਰ, ਮਤਲਬ ਕਿ ਔਡਰ ਮੇਰੇ ਕੋਲ ਆ ਗਿਆ ਵਾ, ਠੀਕ ਆ। ਤਾਂ ਉਹਨਾਂ ਨੇ ਤੁਹਾਨੂੰ ਨਾਲ ਹੀ ਐਡਰੈਸ ਦੱਸ ਦੇਣਾ ਤੁਸੀਂ ਕਿੱਥੇ ਜਿਹੜਾ ਵਾ ਇਹਨੂੰ ਡਰੋਪ ਆਫ ਕਰਨਾ ਵਾ, ਮਤਲਬ ਕਿ ਤੁਸੀਂ ਜਿਹੜਾ ਔਡਰ ਕਿੱਥੇ ਛੱਡ ਕੇ ਆਉਣਾ ਹੈ ਔਡਰ ਉਹ, ਕਿਉਂਕਿ ਉਹਦੇ 'ਤੇ ਲਿਖਿਆ ਹੁੰਦਾ ਵਾ ਗਲੀ ਦਾ ਨਾਮ ਪਲੱਸ ਘਰ ਦਾ ਨੰਬਰ ਲਿਖਿਆ ਹੁੰਦਾ, ਕਿਉਂਕਿ ITALY ਵਿੱਚ ਜਿਹੜਾ ਵਾ ਇਹ ਜਿੰਨੇ ਵੀ ਘਰ ਵਾ ਉਹਨਾਂ ਦੇ ਘਰਾਂ ਦੇ ਨੰਬਰ ਲਿਖੇ ਹੁੰਦੇ ਆ ਅਤੇ ਪਲੱਸ ਗਲੀ ਦਾ ਨਾਮ ਲਿਖਿਆ ਹੁੰਦਾ ਵਾ। ਤੁਸੀਂ ਕੀ ਕਰਨਾ ਵਾ, ਤੁਸੀਂ ਨੋਰਮਲੀ ਗੱਲ ਆ ਆਪਣੇ ਕਲਿੱਕ ਕਰਨਾ ਵਾ ਸਿੱਧਾ ਐਡਰੈਸ ਦੇ ਉੱਤੇ, ਤੁਹਾਡਾ ਆਟੋਮੈਟਿਕਲੀ ਮੈਪ ਓਪਨ ਹੋ ਜਾਣਾ ਵਾ। ਮੈਪ ਓਪਨ ਹੁੰਦਾ ਸਾਰੇ ਤੁਹਾਨੂੰ ਦੱਸ ਦੇਣਾ ਕਿ ਇਹ ਤੁਹਾਡੀ ਲੋਕੇਸ਼ਨ ਵਾ, ਕਿੰਨੇ ਕਿਲੋਮੀਟਰ 'ਤੇ ਤੁਸੀਂ ਕਿਵੇਂ ਕਿਵੇਂ ਜਾਣਾ ਵਾ। ਤੁਸੀਂ ਉਹ ਮੈਪ ਨੂੰ ਵੇਖ ਵੇਖ ਕੇ ਤੁਸੀਂ ਉੱਥੇ ਪਹੁੰਚ ਜਾਣਾ ਵਾ ਅਤੇ ਜਾ ਕੇ ਆਪਣਾ ਜਿਹੜਾ ਵਾ ਔਡਰ ਡਿਲੀਵਰੀ ਕਰ ਦੇਣਾ। ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ, ਕਸਟਮਰ ਅਵੇਲੇਬਲ ਨਹੀਂ ਹੈਗਾ, ਉਹਦੇ ਵਾਸਤੇ ਸਾਰੇ ਜਿਹੜੇ ਵਾ ਉਹਨਾਂ ਨਾਲ ਤੁਸੀਂ ਕਨੈਕਟ ਕਰ ਸਕਦੇ, ਗਲੋਵੋ ਵਾਲਿਆਂ ਨਾਲ ਤੁਸੀਂ ਕੈਂਸਲ ਕਰ ਸਕਦੇ ਜੇ ਔਡਰ ਜੇਕਰ ਕਸਟਮਰ ਅਵੇਲੇਬਲ ਨਹੀਂ ਹੈਗਾ। ਉਹ ਸਾਰਾ ਕੁਛ ਤੁਹਾਨੂੰ ਹੌਲੀ ਹੌਲੀ ਪਤਾ ਲੱਗਦਾ ਰਹੂਗਾ। ਮੈਂ ਇਹਦੇ ਵਿੱਚ ਗੱਲ ਇਹ ਕਰ ਰਿਹਾ ਕਿ ਜਿਹੜੇ ਵੀਰ ਭਰਾ ਫ੍ਰੀ ਹੋ ਜਾਂਦੇ ਆ ਟਾਈਮ ਨਾਲ ਹੀ ਆਪਣਾ ਜਿਹੜਾ ਕੰਮ ਕੁਮ ਕਰਕੇ, ਤੇ ਉਸ ਤੋਂ ਬਾਅਦ ਜੇਕਰ ਉਹ ਪਾਰਟ ਟਾਈਮ ਕੋਈ ਜੋਬ ਲੱਭਦੇ ਆ, ਮੇਰੇ ਹਿਸਾਬ ਨਾਲ ਇਹ ਸਭ ਤੋਂ ਵਧੀਆ ਜੋਬ ਵਾ, ਕਿਉਂਕਿ ਹੁਣ ਜਿਵੇਂ ਇੱਕ ਦਿਨ ਵਿੱਚ ਤੁਹਾਡੇ 8 ਘੰਟੇ ਲੱਗੇ, ਉਸ ਤੋਂ ਬਾਅਦ ਤੁਸੀਂ ਫ੍ਰੀ ਹੋ। ਤੁਸੀਂ ਮਤਲਬ ਕਿ ਤੁਸੀਂ ਸਵੇਰੇ ਸਵੇਰੇ ਟਾਈਮ ਨਾਲ ਲਾ ਕੇ ਫ੍ਰੀ ਹੋ, ਤੁਸੀਂ ਰੈਸਟ ਕਰਕੇ ਅਰਮਾਨ ਨਾਲ ਸ਼ਾਮ ਨੂੰ ਤੁਸੀਂ ਵਿਹਲੇ ਹੋ। ਇਹ ਤੇ ਇੰਸਟਾਗ੍ਰਾਮ ਵੇਖਣ ਦੀ ਬਜਾਏ ਤੁਸੀਂ ਇਹ ਕੰਮ ਕਰੋ, ਤੁਹਾਨੂੰ ਥੋੜ੍ਹੇ ਜਿਹੇ ਪੈਸੇ ਵੀ ਮਿਲਣਗੇ, ਤੁਹਾਡਾ ਐਕਸਪੀਰੀਅੰਸ ਵੀ ਵਧੂਗਾ, ਤੁਹਾਨੂੰ ਦੂਜੇ ਲੋਕਾਂ ਨਾਲ ਬੋਲਣ ਚਲਾਉਣ ਦਾ ਮੌਕਾ ਵੀ ਮਿਲੂਗਾ, ਠੀਕ ਹੈ। ਕਿਉਂਕਿ ਇਹਦੇ ਵਿੱਚ ਨੋਰਮਲੀ ਗੱਲ ਤੁਸੀਂ ਉਹਨਾਂ ਨਾਲ ਕਹਿਣਾ, ਜਾ ਕੇ ਉਹਨਾਂ ਨੂੰ ਔਡਰ ਦੱਸਣਾ ਜਾਂ ਤੁਹਾਡਾ ਕੋਈ ਔਡਰ ਕੈਂਸਲ ਹੋਣਾ, ਤੁਸੀਂ ਉਹਨਾਂ ਨਾਲ ਗਲੋ ਵਾਲਿਆਂ ਨਾਲ ਗੱਲ ਕਰਨੀ। ਤੁਹਾਡੀ ਜਿਹੜੀ ਵਾ ਬੋਲੀ ਦਾ ਆਪਾਂ ਕਹਿ ਦਈਏ ਕਿ ਬੋਲੀ ਤੁਹਾਡੀ ਜਿਹੜੀ ਵਾ ਉਹ ਤੁਹਾਨੂੰ ਆਪਾਂ ਕਹਿ ਦਈਏ ਕਿ ਹੋਰ ਜ਼ਿਆਦਾ ਮੌਕਾ ਮਿਲੂਗਾ ਬੋਲਣ ਦਾ ਲੋਕਾਂ ਨਾਲ, ਠੀਕ ਹੈ, ਇਹ ਕੰਮ ਦੇ ਰਾਹੀਂ। ਕਿਉਂਕਿ ਜਾਂ ਆਪਾਂ ਇੰਸਟਾਗ੍ਰਾਮ ਵੇਖੀ ਜਾਣੀ, ਬਾਅਦ 'ਚ ਕੰਮ ਤੋਂ ਆਣ ਕੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਪਰ ਜੇਕਰ ਤੁਸੀਂ ਇਹ ਕੰਮ ਕਰੋਗੇ, ਤੁਹਾਨੂੰ ਪੈਸੇ ਵੀ ਆਉਣਗੇ, ਤੁਹਾਡਾ ਐਕਸਪੀਰੀਅੰਸ ਵੀ ਵਧੂਗਾ, ਤੁਹਾਨੂੰ ਕੋਈ ਨਾ ਕੋਈ ਪ੍ਰੋਫਿਟ ਵੀ ਹੋਊਗਾ, ਠੀਕ ਹੈ। ਤੇ ਜੇਕਰ ਕੋਈ ਵੀਰ ਭਰਾ ਸ਼ੁਰੂ ਕਰਨਾ ਚਾਹੁੰਦਾ ਇਹ ਕੰਮ, ਮੇਰੇ ਹਿਸਾਬ ਨਾਲ ਤਾਂ ਸਭ ਤੋਂ ਵਧੀਆ ਕੰਮ ਵਾ ਇਹ ਵਾਲਾ। ਇਹ ਨਹੀਂ ਕਿ ਤੁਹਾਨੂੰ ਡੇਲੀ ਕੰਮ ਕਰਨਾ ਪੈਣਾ, ਤੁਸੀਂ ਇੱਕ ਵਾਰੀ ਸ਼ੁਰੂ ਕਰ ਲਿਆ ਐਪ, ਤੁਹਾਨੂੰ ਡੇਲੀ ਕੰਮ ਕਰਨਾ। ਜਦੋਂ ਤੁਹਾਡਾ ਕੋਲ ਟਾਈਮ ਹੈਗਾ ਵਾ, ਜਦੋਂ ਤੁਹਾਡਾ ਜੀਅ ਕਰਦਾ ਵਾ, ਤੁਸੀਂ ਥੱਕੇ ਨਹੀਂ ਜੇ, ਤੁਸੀਂ ਰੈਸਟ ਕਰ ਲਈ ਹੈ, ਉਸ ਤੋਂ ਬਾਅਦ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਕਰੋ। ਜਦੋਂ ਤੁਹਾਡਾ ਜੀਅ ਨਹੀਂ ਕਰਦਾ, ਤੁਸੀਂ ਅਰਮਾਨ ਨਾਲ ਆਪਣੇ ਘਰੇ ਬਹੁਤ, ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ ਹੈਗੀ। ਇਹ ਡਿਪੈਂਡ। ਪਰ ਜੇਕਰ ਤੁਸੀਂ ਕਿਸੇ ਪਿਸਰੀਆਂ ਲੱਗਦੇ ਜੇ ਪਾਰਟ ਟਾਈਮ ਜੋਬ ਦੇ ਉੱਤੇ, ਕਿਸੇ ਆਪਣੇ ਹੋਰ ਕੋਈ ਵੀ ਕੰਮ ਕਰਦੇ ਜੇ, ਤੁਹਾਨੂੰ ਡੇਲੀ ਜਾਣਾ ਪੈਣਾ ਵਾ। ਜੇ ਤੁਸੀਂ ਪਾਰਟ ਟਾਈਮ ਭਾਵੇਂ ਜੋਬ ਕਰਦੇ, ਭਾਵੇਂ ਜਾਣਾ ਤੁਹਾਨੂੰ ਪੈਣਾ ਵਾ, ਉੱਥੇ ਜਾ ਕੇ ਤੁਹਾਨੂੰ ਕੰਮ ਵੀ ਕਰਨਾ ਪੈਣਾ, ਭਾਵੇਂ ਤੁਸੀਂ ਥੱਕੇ ਜੇ ਭਾਵੇਂ ਤੁਸੀਂ ਨਹੀਂ ਥੱਕੇ। ਇਸ ਕਰਕੇ ਤੁਹਾਨੂੰ ਮੈਂ ਸਲਾਹ ਦਊਂਗਾ ਕਿ ਇਹ ਕੰਮ ਵੱਲ ਧਿਆਨ ਦਿਓ, ਇਹ ਕੰਮ ਕਰੋ, ਅਪਲਾਈ ਤੇ ਕਰੋ ਸ਼ੁਰੂ। ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।